아, 아, 아. ਤਨਤਨ ਸਾਹਿਬ ਸ੍ਰੀ ਗੁਰੂ ਅਮਰਦਾਸ ਸਾਹਿਬ ਜੀ ਦੇ ਚਰਨਾਂ ਦੇ ਵਿੱਚ ਜਿੱਥੇ ਨਮਸਕਾਰ ਕਰਨ ਵਾਸਤੇ ਦਰਸ਼ਨ ਦਿਦਾਰਿਆਂ ਵਾਸਤੇ ਪਹੁੰਚਿਆ ਸ੍ਰੀ ਹਰਮੰਦਰ ਸਾਹਿਬ ਸ੍ਰੀ ਅਕਾਲ ਤਖਤ ਸਾਹਿਬ ਦੇ ਦਰਸ਼ਨ ਦਿਦਾਰੇ ਕੀਤੇ ਨੇ ਤੇ ਬਹੁਤ ਹੀ ਗੁਰੂ ਸਾਹਿਬ ਦੀ ਅਪਾਰ ਕਿਰਪਾ ਜਿੱਥੇ ਸਭੇ ਥਾਵ ਨਹੀਂ ਤੁਦ ਜਿਹਿਆ ਵੱਧੋ ਪੁਰਖ ਵਧਾਤੇ ਤਾਂ ਤੂੰ ਸੋਹਿਆ ਵਸਦੀ ਸਗਣ ਅਪਾਰ ਅਨੂਪ ਰਾਮਦਾਸਪੁਰ ਹਰ ਹੰਨ ਨਾਲ ਲਖ ਮਿਲ ਜਾਏ ਨਹਾਇਆ ਰਾਮਦਾਸ ਸਰ ਗੁਰੂ ਸਾਹਿਬ ਦੀ ਅਪਾਰ ਕਿਰਪਾ ਤੇ ਜਿੱਥੇ ਅੱਜ ਆਪਾਂ ਜਿੱਥੇ ਦਰਸ਼ਨ ਦਦਾਰੇ ਕੀਤੇ ਨੇ ਤੇ ਉੱਥੇ ਹੀ ਜਿਹੜਾ ਪਿਛਲੇ ਕਈ ਦਿਨਾਂ ਤੋਂ ਜਿਹੜੀਆਂ ਧਮਕੀ ਦੀਆਂ ਧਮਕੀ ਭਰੀਆਂ ਈਮੇਲ ਆ ਰਹੀਆਂ ਨੇ ਸਾਡੇ ਜਿਹੜਾ ਮਹਾਨ ਅਸਥਾਨ ਹੈ ਮਹਾਨ ਜਿਹੜਾ ਸਭ ਤੋਂ ਸਾਡਾ ਗੁਰ ਸਿੱਖਾਂ ਦਾ ਨਹੀਂ ਸਮੁੱਚੇ ਭਾਰਤ ਵਿਸ਼ਵ ਦੇ ਵਿੱਚ ਸਭ ਤੋਂ ਮਹਾਰਾਜ ਦਾ ਡਿੱਠੇ ਸਭੇ ਥਾਵ ਨਹੀਂ ਤੁੱਟ ਜੇ ਆਸਰੀ ਹਰਮੰਦਰ ਸਾਹਿਬ ਜਿੱਥੇ ਹਰ ਕੋਈ ਆ ਕੇ ਇੱਥੇ ਨਮਸਕਾਰ ਕਰਦਾ ਤੇ ਆਪਣੀਆਂ ਝੋਲੀਆਂ ਭਰ ਕੇ ਲੈ ਕੇ ਜਾਂਦਾ ਤੇ ਜਿਹੜੇ ਲੋਕ ਜਿਹੜੇ ਇਹ ਈਮੇਲ ਭਰੀਆਂ ਧੰਕੀਆਂ ਦੇ ਰਹੇ ਨੇ ਪਿਛਲੇ 6-7 ਦਿਨਾਂ ਤੋਂ 7-8 ਈਮੇਲ ਆਈਆਂ ਨੇ 14 ਜੁਲਾਈ ਤੋਂ ਲੈ ਕੇ ਤੇ ਮੈਂ ਜਿੱਥੇ ਸਾਰੀਆਂ ਨਹਿੰਸ ਸਿੰਘ ਜਥੇਬੰਦੀਆਂ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਪੰਜਵਾਂ ਤਖਤ ਵੱਲੋਂ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਜਿਹੜੇ ਪ੍ਰਬੰਧ ਸਾਰੇ ਚਲਾ ਰਹੇ ਨੇ ਤੇ ਸ੍ਰੀ ਹਰਮੰਦਰ ਸਾਹਿਬ ਦੇ ਹੈੱਡ ਗ੍ਰੰਥੀ ਸਿੰਘ ਸਾਹਿਬ ਗਿਆਨੀ ਰਗਵੀਰ ਸਿੰਘ ਜੀ ਹੋਰਾਂ ਨੂੰ ਤੇ ਸਾਰੇ ਸਤਿਕਾਰਯੋਗ ਸਾਡੇ ਸਿੰਘ ਸਹਿਬਾਨ ਤੇ ਉਹਨਾਂ ਨੂੰ ਵੀ ਜਿੱਥੇ ਬਹੁਤ ਹੀ ਨਿਮਰਤਾ ਸਹਿਤ ਬੇਨਤੀ ਕਰਦਾ ਜਿੱਥੇ ਆਪਾਂ ਸਾਰੇ ਸ੍ਰੀ ਹਰਮੰਦਰ ਸਾਹਿਬ ਦੇ ਦਰਸ਼ਨ ਦਿਦਾਰੇ ਜਦੋਂ ਕਰਦੇ ਆ ਤੇ ਆਪਣੇ ਅ ਦਰਬਾਰ ਸਾਹਿਬ ਤੇ ਮੱਥਾ ਟੇਕਣ ਬਹੁਤ ਰੋਜ਼ ਦੀ ਲੱਖਾਂ ਦੀ ਤਦਾਦ ਤੇ ਸੰਗਤ ਆਉਂਦੀ ਹੈ ਤੇ ਉਹ ਸੰਗਤ ਦਾ ਵੀ ਆਪਾਂ ਧਿਆਨ ਰੱਖਣਾ ਪਰ ਜਿਹੜੇ ਦੁਸ਼ਟ ਲੋਕ ਨੇ ਜਦੋਂ ਆਪਾਂ ਪਿਛਲਾ ਭਾਵੇਂ ਦੇਖ ਲਈਏ ਸਮਾਂ ਮੁਗਲਾਂ ਦਾ ਰਾਜ ਸੀ ਜਾਂ ਅੰਗਰੇਜ਼ਾਂ ਦਾ ਰਾਜ ਸੀ ਉਦੋਂ ਵੀ ਬਹੁਤ ਸਾਰੇ ਜਿਹੜੇ ਆ ਹਰਮੰਦਰ ਸਾਹਿਬ ਨੂੰ ਜਿਹੜੀ ਹੈ ਆਣ-ਬਾਣ ਜਿਹੜੀ ਹੈ ਇਹਨੂੰ ਧਮਕੀਆਂ ਤੇ ਇਹਦੇ ਤੇ ਅਟੈਕ ਕਰਨ ਦੀ ਕੋਸ਼ਿਸ਼ ਕਰਦੇ ਰਹੇ ਪਰ ਖਾਲਸੇ ਨੇ ਜਿਹੜੇ ਆ ਉਹਨਾਂ ਦਾ ਭਾਵੇਂ ਅਹਿਮਦ ਸ਼ਾਹ ਅਬਦਾਲੀ ਸੀ ਜਾਂ ਗੋਰੇ ਸੀ ਤੇ ਉਹਨਾਂ ਨੂੰ ਕਿਵੇਂ ਸੋਧਿਆ ਤੇ ਜਿਹੜਾ ਈਮੇਲ ਵਾਲਾ ਹੈ ਜੇ ਜਦੋਂ ਖਾਲਸਾ ਪੰਥ ਬੁੱਢਾ ਦਲ ਅਹਿਮਦ ਸ਼ਾਹ ਅਬਦਾਲੀ ਜਿਹੜਾ ਚੜ ਕੇ ਆਉਂਦਾ ਸੀ ਸ੍ਰੀ ਹਰਮੰਦਰ ਸਾਹਿਬ ਤੇ ਤੇ 222000 ਘੋੜਸਵਾਰ ਜਿਹੜੀਆਂ ਫੌਜਾਂ ਨੇ ਸ੍ਰੀ ਹਰਮੰਦਰ ਸਾਹਿਬ ਦੀ ਰਾਖੀ ਵਾਸਤੇ ਬਾਬਾ ਨੈਣਾ ਸਿੰਘ ਜੀ ਜਿਹੜੇ ਬੁੱਢਾ ਦਲ ਦੇ ਛੇਵੇਂ ਜਥੇਦਾਰ ਸੀ ਸ੍ਰੀ ਅਕਾਲ ਤਖਤ ਸਾਹਿਬ ਦੇ 6ਵੇਂ ਜਥੇਦਾਰ ਅਕਾਲੀ ਬਾਬਾ ਫੂਲਾ ਸਿੰਘ ਜੀ ਸ਼ਹੀਦ ਜਿਹੜੇ ਬੁੱਢਾ ਦਲ ਦੇ 7ਵੇਂ ਜਿਹੜੇ 6ਵੇਂ ਜਥੇਦਾਰ 5ਵੇਂ ਬਾਬਾ ਨਾਨਾ ਸਿੰਘ ਜੀ ਉਹਨਾਂ ਵੇਲੇ ਵੀ ਜਿਹੜੇ 22 22 ਹਜ਼ਾਰ ਘੋੜਤਵਾਰ ਹਰਮੰਦਰ ਸਾਹਿਬ ਦੀ ਰਾਖੀ ਵਾਸਤੇ ਹਮੇਸ਼ਾ ਜਿਹੜੇ ਆ ਤਿਆਰ ਪਰ ਤਿਆਰ ਹੁੰਦੇ ਸੀ ਹੁਣ ਵੀ ਜਿੱਥੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਸਮਰਾਤ ਹੈ ਸਾਡੀਆਂ ਨੇ ਹੰਗਸੰਗ ਜਥੇਵੰਦੀਆਂ ਜਿਹੜੇ ਦੁਸ਼ਟ ਲੋਕ ਜਿਹੜੇ ਈਮੇਲ ਕਰ ਰਹੇ ਨੇ ਉਹਨੂੰ ਇਹ ਸਮਝ ਲੈਣਾ ਚਾਹੀਦਾ ਵੀ ਤੇਰੀਆਂ ਜਿਹੜੀਆਂ ਨੇ ਸਾਰੀਆਂ ਜਿਹੜੀਆਂ ਪਿਛਲੇ ਅੱਗੇ ਆਉਣ ਵਾਲੀਆਂ ਪੀੜੀਆਂ ਵੀ ਤੇਰੀਆਂ ਖਤਮ ਕਰ ਦੇਵਾਂਗੇ ਜੇ ਸਾਡੇ ਅਸ탄ਵਲ ਅੱਖ ਪੁੱਟ ਕੇ ਅੱਖ ਜੇ ਪਤਾ ਲੱਗ ਜਾਣਾ ਚਾਹੀਦਾ ਵੀ ਕਿਹੜਾ ਇਹ ਦੁਸ਼ਟ ਹੈ ਜਿਹੜਾ ਸਾਡੇ ਅਸ탄ਵਲ ਨੂੰ ਇਹੋ ਜੀਆਂ ਮਾੜੀਆਂ ਜਿਹੜੀਆਂ ਨੀਚ ਹਰਕਤਾਂ ਕਰ ਰਿਹਾ ਧਮਕੀਆਂ ਦੇ ਰਿਹਾ ਤੇ ਉਹਦਾ ਜਿਹੜਾ ਹਸ਼ਿਰ ਜਿਹੜਾ ਪਹਿਲਾਂ ਵੀ ਖਾਲਸੇ ਨੇ ਕਦੇ ਮਾਫ ਨਹੀਂ ਕੀਤਾ ਤੇ ਹੁਣ ਵੀ ਜਿਹੜਾ ਜੋ ਵੀ ਇਹਦੇ ਨਾਲ ਸਬੰਧਤ ਨੇ ਉਹ ਕਿਸੇ ਨੂੰ ਵੀ ਮਾਫ ਨਹੀਂ ਕੀਤਾ ਜਾਣਾ ਤੇ ਗੁਰੂ ਸਾਹਿਬ ਕਿਰਪਾ ਕਰਨ ਨਾਲ ਹੀ ਜਿੰਨੀਆਂ ਭਾਵੇਂ ਸੈਂਟਰ ਸਰਕਾਰ ਹੈ ਭਾਵੇਂ ਪੰਜਾਬ ਸਰਕਾਰ ਹੈ ਉਹਨਾਂ ਨੂੰ ਜਿਹੜਾ ਬਹੁਤ ਛੇਤੀ ਇਹ ਜਿਹੜਾ ਗਲਤ ਮੈਸੇਜ ਭੇਜ ਰਹੇ ਨੇ ਈਮੇਲ ਗਲਤ ਕਰ ਰਹੇ ਨੇ ਉਹਦਾ ਕੀ ਪਿੱਛੇ ਮਕਸਦ ਹੈ ਉਹਦੇ ਪਿੱਛੇ ਕਿਹੜੀਆਂ ਏਜੰਸੀਆਂ ਕੰਮ ਕਰ ਰਹੀਆਂ ਨੇ ਉਹ ਆਪਣੇ ਸੰਗਤਾਂ ਦੇ ਸਾਹਮਣੇ ਲਿਆਉਣੀ ਚਾਹੀਦੀ ਹੈ ਤੇ ਕੋਈ ਵੀ ਇਹੋ ਜੀ ਚੀਜ਼ ਨਹੀਂ ਜੋ ਸਰਕਾਰ ਤੋਂ ਜਿਹੜੀ ਹੈ ਗੁੱਜੀ ਹੋਵੇ ਤੇ ਇਹਦਾ ਤੁਰੰਤ ਜਿਹੜਾ ਇਹਦੇ ਤੇ ਐਕਸ਼ਨ ਲੈਣਾ ਚਾਹੀਦਾ ਤੇ ਜਦੋਂ ਪਤਾ ਲੱਗਦਾ ਉਹ ਜਿਹੜਾ ਉਹਦਾ ਜਿਹੜਾ ਬੀ ਨਾਸ ਜਿਹੜਾ ਖਾਲਸੇ ਨੇ ਕਰਨਾ ਉਹ ਫਿਰ ਉਹਦੀਆਂ ਅਗਲੀਆਂ ਆਉਣ ਵਾਲੀਆਂ ਪੀੜੀਆਂ ਵੀ ਉਹਨੂੰ ਯਾਦ ਕਰਨਗੀਆਂ ਸੋ ਗੁਰੂ ਸਾਹਿਬ ਕਿਰਪਾ ਕਰਨ ਸੰਗਤਾਂ ਜਿਹੜੀਆਂ ਪੂਰੀ ਸ਼ਰਧਾ ਭਾਵਨਾ ਸਤਕਾਰ ਦੇ ਨਾਲ ਬੇਝਿਜਕ ਇੱਥੇ ਪਹੁੰਚ ਰਹੀਆਂ ਨੇ ਬਹੁਤ ਸਾਰੀ ਗੁਰੂ ਸਾਹਿਬ ਦੀ ਕਿਰਪਾ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਉਹਨਾਂ ਦੇ ਪ੍ਰਧਾਨ ਸਾਰੀਆਂ ਨਿਹੰਗ ਸਿੰਘ ਜਥੇਬੰਦੀਆਂ ਸੀ ਹਰ ਪੱਖੋਂ ਜਿਹੜੇ ਇੱਥੇ ਨਾਲ ਆ ਪੈਰਾ ਵੀ ਦੇਣ ਵਾਸਤੇ ਤਿਆਰ ਪਰ ਤਿਆਰਾਂ ਹਮੇਸ਼ਾ ਜਿਹੜਾ ਖਾਲਸਾ ਜਿਹੜਾ ਖਾਲਸਾ ਅਕਾਲ ਪੁਰਖੀ ਫੌਜ ਪ੍ਰਗਟਿਓ ਖਾਲਸਾ ਪ੍ਰਮਾਤਮ ਕੀ ਮੋਜ ਗੁਰੂ ਸਾਹਿਬ ਕਿਰਪਾ ਕਰਨ ਉਹ ਆਪ ਸਮਰੱਥ ਨੇ ਪਰ ਇਹੋ ਜੀਆਂ ਧਮਕੀਆਂ ਤੋਂ ਗਿੱਦੜ ਭਵਕੀਆਂ ਤੋਂ ਕੋਈ ਨਹੀਂ ਖਾਲਸਾ ਡਰਦਾ ਨਾ ਸੰਗਤ ਡਰਦੀ ਹੈ ਗੁਰੂ ਸਾਹਿਬ ਹਮੇਸ਼ਾ ਧੰਨ ਧੰਨ ਸਾਹਿਬ ਸ੍ਰੀ ਗੁਰੂ ਰਾਮਦਾਸ ਕਿਰਪਾ ਬਣਾਈ ਰੱਖਣ ਸੰਗਤ ਉਹ ਤਾਂ ਰੁਟੀਨ ਤੇ ਦਰਸ਼ਨ ਕਰਨ ਆਏ ਆ ਤੇ ਉਹਨਾਂ ਨੂੰ ਆ ਸਾਰਾ ਹੀ ਹਾਲਾਤ ਬਾਰੇ ਇੱਕ ਦੂਜੇ ਨੂੰ ਪੁੱਛਿਆ ਵੀ ਕੀ ਐ ਇੱਥੇ ਚੱਲ ਰਿਹਾ ਕੋਈ ਵੀ ਸਾਨੂੰ ਸੇਵਾ ਦੀ ਜ਼ਰੂਰਤ ਨੇ ਹੰਗਸੰਗ ਜਥੇਬੰਦੀਆਂ ਤੇ ਉਹ ਪੂਰਾ ਉਹਦੇ ਤੇ ਪੈਰਾ ਦੇਣਗੇ ਆ ਪੂਰੇ ਤੇ ਉਹਨਾਂ ਦਾ ਜਿਹੜੇ ਧਾਰਮਿਕ ਜਾਂ ਸਿਆਸੀ ਲੋਕ ਨੇ ਉਹਨਾਂ ਨੇ ਆਪਣੀ ਗੱਲ ਕਰਨੀ ਐ ਪਰ ਜਿਹੜੀ ਨਹੰਗਸੰਗ ਜਥੇਬੰਦੀਆਂ ਨੇ ਉਹ ਨਰੋਲ ਜਿਹੜਾ ਸਿਰਫ ਨਮਸਕਾਰ ਕਰਨ ਵਾਸਤੇ ਤੇ ਇੱਥੇ ਜਿੱਥੇ ਵੀ ਕੋਈ ਜ਼ਰੂਰਤ ਹੋਊਗੀ ਉਹਦਾ ਜਿਹੜਾ ਸਖਤੀ ਨਾਲ ਅਸੀਂ ਪੈਰਾ ਵੀ ਦੇਾਂਗੇ ਕੋਈ ਦੁਸ਼ਟ ਜਿਹੜਾ ਇਹ ਹੋ ਜਾ ਉਹ ਕਦੇ ਵੀ ਆਪਣੇ ਇਹ ਨਾ ਸੋਚੇ ਵੀ ਇੱਥੋਂ ਕੋਈ ਆਪਣੇ ਸੁੱਕਾ ਨਿਕਲ ਜੂਗਾ ਕੋਈ ਵੀ ਕੋਈ ਗਲਤ ਸੋਚੇ ਵੀ ਨਾ ਇਹ ਹੋ ਜਾ ਸਾਰੇ ਹੀ ਆਉਣਗੇ ਸਾਰੇ ਹੀ ਆਉਣਗੇ ਕਈਆਂ ਨੂੰ ਪਤਾ ਵੀ ਨਹੀਂ ਹੁੰਦਾ ਕਈ ਆਪਣੇ ਆਪ ਹੀ ਰਹੇ ਨੇ ਗੁਰੂ ਸਾਹਿਬ ਤੇ ਆਪਣੀ ਆਪਣੀ ਸ਼ਰਧਾ ਭਾਵਨਾ ਮੈਂ ਜਿੱਥੇ ਸ਼੍ਰੋਮਣੀ ਪੰਥ ਅਕਾਲੀ ਬੁੰਡਾ ਦਲ ਪੰਜਵਾ ਤੱਕ ਸਾਰੀਆਂ ਨਿਹੰਗ ਸਿੰਘ ਜਥੇਬੰਦੀਆਂ ਵੱਲੋਂ ਫੇਰ ਦੁਬਾਰਾ ਜਿਹੜਾ ਇਹ ਦੁਸ਼ਟ ਕੋਈ ਵੀ ਹੈ ਉਹ ਜਿਹੜਾ ਉਹਨੂੰ ਸਮਝ ਜਾਣਾ ਚਾਹੀਦਾ ਸਰਕਾਰ ਨੂੰ ਚਾਹੀਦਾ ਉਹਨੂੰ ਆਪਣੇ ਤੁਰੰਤ ਉਹਦੀ ਗ੍ਰਿਫਤਾਰੀ ਕਰੇ ਤੇ ਉਹਨੂੰ ਇਹੋ ਜੀ ਜਿਹੜੀ ਹੈ ਮਿਸਾਲ ਸਜ਼ਾ ਮਿਲਣੀ ਚਾਹੀਦੀ ਹੈ ਵੀ ਉਹਦੀਆਂ ਪੀੜ੍ਹੀਆਂ ਵੀ ਯਾਦ ਰੱਖਣਗੀਆਂ ਤੇ ਖਾਲਸੇ ਨੇ ਵੀ ਉਹਨੂੰ ਨਹੀਂ ਬਖਸ਼ਣਾ ਜਿਹੜਾ ਇਹੋ ਜਿਹਾ ਕੰਮ ਕਰ ਰਿਹਾ ਸੰਗਤਾਂ ਨੂੰ ਵੀ ਬੇਨਤੀ ਹੈ ਜਿਵੇਂ ਆਪਾਂ ਰੋਜ਼ ਦੀ ਤਰ੍ਹਾਂ ਇੱਥੇ ਆ ਰਹੇ ਦਰਸ਼ਨ ਦਦਾਰੇ ਕਰਕੇ ਬੇਝਿਜਕਾਓ ਸਾਰੇ ਆਪਾਂ ਦਰਸ਼ਨਾਂਵੇਂ ਜਿਵੇਂ ਪਹਿਲਾਂ ਹੁੰਦੇ ਓਵੇਂ ਹੀ ਆ ਕੇ ਚਰਤਾ ਵਾਧੂ ਸੰਗਤਾਂ ਆ ਰਹੀਆਂ ਨੇ ਗੁਰੂ ਸਾਹਿਬ ਦੀ ਅਪਾਰ ਕਿਰਪਾ ਬੇਚੇਜ ਕੋ ਕੇ ਆਪਾਂ ਦਰਸ਼ਨ ਦਦਾਰੇ ਕਰੀਏ ਸਾਰੇ ਆਹੀ ਆਪਣੇ ਫੇਰ ਦੁਆਰਾ ਮੈਂ ਬੇਨਤੀ ਕਰਦਾ ਜਿਵੇਂ ਸਾਡੇ ਰੂਬੀ ਜੀ ਐਡੀਸ਼ਨਲ ਸਕੱਤਰ ਨੇ ਹੋਰ ਵੀ ਕਿੰਨੀ ਵਧੀਆ ਮਿਹਨਤ ਸਾਰੇ ਕਰ ਰਹੇ ਨੇ ਪਰ ਜਿਹੜੀ ਸੰਗਤਾਂ ਨੂੰ ਵੀ ਸਹਿਯੋਗ ਕਰਨਾ ਚਾਹੀਦਾ ਹੈ ਜੇ ਸਿਕਿਉਰਿਟੀ ਦੀ ਗੱਲ ਹੁੰਦੀ ਹੈ ਸਾਰੇ ਆਪਾਂ ਵੱਡੇ ਵੱਡੇ ਤੀਰਥਾਂ ਤੇ ਜਾਂਦੇ ਆ ਸਿਕਿਉਰਿਟੀ ਦੇ ਮਾਮਲੇ ਦੇ ਵਿੱਚ ਕੋਈ ਵੀ ਕਿਸੇ ਦੀ ਜਿਹੜੀ ਆ ਉਹ ਲਿਹਾਜ਼ ਵੀ ਨਹੀਂ ਕਰਨਾ ਚਾਹੀਦਾ ਤੇ ਉਹਦੇ ਵਿੱਚ ਪੂਰਾ ਸਹਿਯੋਗ ਵੀ ਕਰਨਾ ਚਾਹੀਦਾ ਹੈ ਪ੍ਰਬੰਧਕਾਂ ਦੇ ਨਾਲ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਕੇ ਜਕਾਰੇ ਜAVE ਧੰਨ ਧੰਨ ਸਾਹਿਬ ਸ੍ਰੀ ਗੁਰੂ ਰਾਮਦਾਸ ਸਾਹਿਬ ਜੀ ਦੇ ਮਨ ਨੂੰ ਪਾਵੇ ਸ੍ਰੀ ਅਕਾਲ ਪੁਰਖ ਵਾਹਿਗੁਰੂ ਇਹ ਵੀ ਬਿੱਲ ਜਿਹੜਾ ਉਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਜਿਹੜੇ ਜੁਗੋ ਜੁਗ ਅਟਲ ਗੁਰੂ ਗ੍ਰੰਥ ਸਾਹਿਬ ਹੈ ਤੇ ਉਹਨਾਂ ਦਾ ਜਿਹੜਾ ਜਿਵੇਂ ਆਪਾਂ ਕੋਈ ਬੰਦਾ ਮਾਰ ਦਿੰਦਾ ਤਾ ਉਹਨੂੰ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਹੈ ਹੁੰਦੀ ਵੀ ਹੈ ਤੇ ਉਵੇਂ ਗੁਰੂ ਗ੍ਰੰਥ ਸਾਹਿਬ ਦੀ ਜਾਂ ਕੋਈ ਵੀ ਕਿਸੇ ਵੀ ਧਰਮ ਦਾ ਕੋਈ ਗ੍ਰੰਥ ਹੈ ਉਹਦੀ ਬੇਅਦਵੀ ਕਰਦਾ ਤਾ ਉਹਨੂੰ ਫਾਂਸੀ ਦੀ ਸਜ਼ਾ ਹੋਵੇ ਉਹਨੂੰ ਆਪਣੇ ਸਾਰੀ ਉਮਰ ਜਿਹੜੀ ਆ ਉਹ ਆਪਣੇ ਜੇਲ੍ਹ 'ਚ ਆਪਣੇ ਰਵੇ ਉਹਨੇ ਉਹਦੀ ਸਖਤ ਜਿਹੜੀ ਸਖਤ ਤੋਂ ਸਜ਼ਾ ਸਖਤ ਤੋਂ ਸਖਤ ਜਿਹੜੀ ਆ ਉਹ ਸਜ਼ਾ ਜਿਹੜੀ ਆ ਉਹਨੂੰ ਹੋਣੀ ਚਾਹੀਦੀ ਹੈ ਇਹ ਨਹੀਂ ਵੀ 6 ਮਹੀਨੇ ਲਾਏ 2 ਮਹੀਨੇ ਲਾਏ ਤੇ ਉਹ ਬਾਹਰ ਆ ਜਾਂਦਾ ਤੇ ਇਹੋ ਜਿਹਾ ਨਹੀਂ ਇਹ ਬਗੈਰ ਕਿਸੇ ਭੇਦਭਾਵ ਤੋਂ ਜਿਹੜੀ ਹੈ ਆਪਣੇ ਕਾਨੂੰਨ ਬਣਨਾ ਚਾਹੀਦਾ ਕੋਈ ਜਿਹੜੇ ਇਹਦੇ ਕਿਸੇ ਤੇ ਮਾਰਾ ਵੀ ਜਿਵੇਂ ਕਈ ਵਾਰੀ ਐਵੇਂ ਫੜ ਕੇ ਆਪਾਂ ਸਿਆਸੀ ਕੋਈ ਗੱਲਬਾਤ ਕਰਦੇ ਇਹੋ ਜਿਹਾ ਵੀ ਨਹੀਂ ਹੋਣਾ ਚਾਹੀਦਾ ਜਿਹੜਾ ਅਸਲੀ ਦੋਸ਼ੀ ਹੈ ਅਸਲੀ ਦੋਖੀ ਹੈ ਉਹਨੂੰ ਹੀ ਸੋਧਣਾ ਚਾਹੀਦਾ ਅੱਜ ਤੋਂ ਬਹੁਤ ਧੇਰ ਪਹਿਲਾਂ ਹੀ ਬਣਨਾ ਚਾਹੀਦਾ ਸੀ